ਖਬਰ ਤਾਂ ਤੁਹਾਨੂੰ ਯਾਦ ਹੈ ਕਿ ਚੋਣ ਪ੍ਰਚਾਰ ਦੇ ਆਖਰੀ ਦਿਨ ਜੋਗੀ ਹੋਰੀ ਜਦੋਂ ਲੁਧਿਆਣਾ 'ਚ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਲਈ ਵੋਟਾਂ ਮੰਗ ਰਹੇ ਸੀ, ਤਾਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਕਿ 48 ਘੰਟੇ ਲਈ ਪੰਜਾਬ ਸਾਨੂੰ ਸੌਂਪ ਦਿਓ, ਅਸੀਂ ਗੈਂਗਸਟਰਵਾਦ ਦਾ ਸਫਾਇਆ ਕਰ ਦਾਂਗੇ, ਹੈ ਨਾ। ਤੇ ਬੜਾ ਮਤਲਬ ਕਿ ਯੋਗੀ ਦੇ ਨਾਂ ਤੇ ਨਾਅਰੇਬਾਜ਼ੀ ਸਾਰਾ ਕੁਝ, ਤੇ ਯੋਗੀ ਕਹਿੰਦੇ ਸੀ ਐਤਕੀ ਇੱਥੋਂ bjp ਨੂੰ ਜਿਤਾ ਕੇ ਭੇਜੋ, ਲਓ ਫਿਰ ਪੰਜਾਬ ਦੀ ਕਾਇਆ ਕਲਪ ਹੋ ਜੂਗੀ, ਤੇ 48 ਘੰਟੇ ਦੇ ਦਿਓ ਗੈਂਗਸਟਰਾਂ ਦਾ ਸਫਾਇਆ ਹੋ ਜੂ। ਤੇ ਇੱਧਰ ਗਿਆਨੀ ਰਘਵੀਰ ਸਿੰਘ ਜੀ ਕਹਿੰਦੇ ਕਿ ਭਾਈ ਯੂਪੀ ਦੇ ਵਿੱਚ ਇੱਕ ਨਾਬਾਲਗ ਬੱਚੀ ਹੈ, ਉਹ ਵੀ ਗ੍ਰੰਥੀ ਸਿੰਘ ਦੀ ਬੱਚੀ ਹੈ, ਅਗਵਾ ਕੀਤੀ ਜਾਂਦੀ ਹੈ ਤੇ ਉਹਨਾਂ ਬਲਾਤਕਾਰ ਹੁੰਦਾ, ਉਹਦੇ ਦੋਸ਼ੀਆਂ ਨੂੰ ਸਜ਼ਾ ਹੀ ਦਵਾ ਦਿਓ। ਤੇ ਉੱਥੇ ਕਹਿੰਦੇ ਅਮੀਰਾਂ ਨੂੰ ਬਚਾਉਣ 'ਚ ਲੱਗੀ ਹੈ ਤੁਹਾਡੀ ਪੁਲਿਸ, ਤੁਹਾਡੀ ਸਰਕਾਰ। ਜੀ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੂੰ 7 ਦਿਨਾਂ ਦਾ ਅਲਟੀਮੇਟਮ ਦਿੱਤਾ ਹੈ। 7 ਦਿਨਾਂ ਦਾ ਸਮਾਂ ਦਿੱਤਾ ਕਿ 7 ਦਿਨਾਂ ਦੇ ਵਿੱਚ ਵਿੱਚ ਗ੍ਰੰਥੀ ਸਿੰਘ ਦੀ ਬੱਚੀ ਨਾਲ ਪੀਲੀਭੀਤ ਦੇ ਜ਼ਿਲ੍ਹੇ ਦੇ ਵਿੱਚ ਰੇਪ ਕਰਨ ਵਾਲੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ ਤੇ ਕਾਨੂੰਨੀ ਬਣਦੀ ਸਖਤ ਕਾਰਵਾਈ ਕਰੋ, ਨਹੀਂ ਤਾਂ ਫਿਰ ਸੰਗਤ ਨਜਿੱਠਣ ਦੇ ਲਈ ਇਸ ਫੈਸਲੇ ਨੂੰ ਜਦੋਂ ਅੱਗੇ ਵਧੇਗੀ ਤਾਂ ਜਥੇਦਾਰ ਸਾਹਿਬ ਕਹਿੰਦੇ ਮੈਂ ਅਗਵਾਈ ਕਰੂੰਗਾ। ਯੂਪੀ ਦੇ ਪੀਲੀਭੀਤ ਜ਼ਿਲ੍ਹੇ ਦੇ ਵਿੱਚ ਗ੍ਰੰਥੀ ਸਿੰਘ ਦੀ ਨਾਬਾਲਗ ਬੱਚੀ ਨਾਲ ਬਲਾਤਕਾਰ ਹੁੰਦਾ, ਪਹਿਲਾਂ ਉਹਨੂੰ ਅਗਵਾ ਕੀਤਾ ਜਾਂਦਾ, ਫਿਰ ਉਹਨਾਂ ਬਲਾਤਕਾਰ ਹੁੰਦਾ। ਇਹ ਮਾਮਲਾ ਅਕਾਲ ਤਖਤ ਸਾਹਿਬ ਦੇ ਧਿਆਨ 'ਚ ਆਉਂਦਾ। ਅਕਾਲ ਤਖਤ ਦੇ ਧਿਆਨ ਤੇ ਆਉਣ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਹੋਰੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਵਾਚਦੇ ਨੇ ਤੇ ਯੂਪੀ ਸਰਕਾਰ ਨੂੰ ਬਕਾਇਦਾ ਚਿੱਠੀ ਲਿਖਦੇ ਨੇ ਤੇ ਚਿੱਠੀ ਲਿਖ ਕੇ ਕਹਿੰਦੇ ਨੇ ਇੱਕ ਹਫ਼ਤੇ ਦਾ ਸਮਾਂ ਕਿ ਇਸ ਲਈ ਕਹਿੰਦੇ ਕਿ ਇਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਕਹਿੰਦੇ ਕਿ ਇਹ ਘਟਨਾ ਦੇ ਹਵਾਲੇ ਨਾਲ ਉਹ ਕਹਿੰਦੇ 13 ਸਾਲ ਦੀ ਬੱਚੀ ਆ ਤੇ ਬਕਾਇਦਾ ਤੌਰ ਤੇ ਉਹ ਬੱਚੀ ਨਾਲ ਅਗਵਾ ਕਰਨ ਤੋਂ ਜਦੋਂ ਬਲਾਤਕਾਰ ਹੁੰਦਾ ਤੇ ਉਹ ਬੱਚੀ ਮੈਜਿਸਟ੍ਰੇਟ ਦੇ ਕੋਲ ਆ ਕੇ ਆਪਣੇ ਬਿਆਨ ਦਰਜ ਕਰਾਉਂਦਿਆਂ ਆਰੋਪੀਆਂ ਨੂੰ ਪਹਿਚਾਣ ਰਹੀ ਹੈ। ਤੇ ਪਹਿਚਾਨਣ ਦੇ ਬਾਵਜੂਦ ਗਿਆਨੀ ਰਘਬੀਰ ਸਿੰਘ ਯੂਪੀ ਦੀ ਸੰਗਤ ਦੇ ਹਵਾਲੇ ਨਾਲ ਇਹ ਗੱਲ ਸਾਂਝੀ ਕਰ ਰਹੇ ਨੇ। ਉਹ ਕਹਿੰਦੇ ਕਿ ਪਛਾਣਨ ਦੇ ਬਾਵਜੂਦ ਤੁਹਾਡੀ ਪੁਲਿਸ ਕੁਝ ਅਮੀਰਾਂ ਦੇ ਖਿਲਾਫ, ਅਮੀਰ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨੋਂ ਭੱਜ ਰਹੀ ਹੈ। ਕਹਿੰਦੇ ਪੁਲਿਸ ਸਪਸ਼ਟ ਕਹਿ ਰਹੀ ਹੈ ਕਿ ਸੰਗਤ ਨੇ ਹਵਾਲਾ ਸਾਨੂੰ ਦਿੱਤਾ ਕਿ ਪੁਲਿਸ ਸਪਸ਼ਟ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਜੋਗੀ ਜੀ ਤੁਸੀਂ ਕਹਿੰਦੇ ਹੋ 48 ਘੰਟਿਆਂ ਦੇ ਵਿੱਚ। ਗਿਆਨੀ ਰਘਬੀਰ ਸਿੰਘ ਨੇ ਵੀ ਕਿਹਾ ਕਿ ਜੋਗੀ ਤਾਂ ਦਾਅਵੇ ਕਰਦੇ ਸੀ ਕਿ ਇੱਕ ਚੌਂਕ 'ਚ ਘਟਨਾ ਵਾਪਰਦੀ ਹੈ, ਦੂਏ ਚੌਂਕ ਤੇ ਅਸੀਂ ਦੋਸ਼ੀਆਂ ਨੂੰ ਗੋਲੀਆਂ ਮਾਰ ਦਿੰਦੇ ਹਾਂ ਤੇ ਯੂਪੀ ਤਾਂ ਅਸੀਂ ਮੁਕਤ ਕਰ ਲਿਆ, ਤੇ ਫਿਰ ਇਹ ਘਟਨਾ ਤੇ ਕਾਰਵਾਈ ਕਦੋਂ? ਪੀਲੀਭੀਤ ਖੇਤਰ ਵੱਡੀ ਗਿਣਤੀ 'ਚ ਸਿੱਖ ਭਾਈਚਾਰਾ ਵੱਸਦਾ, ਪੰਜਾਬੀ ਭਾਈਚਾਰਾ ਵੱਸਦਾ, ਕਿਸਾਨੀ ਨਾਲ ਜੁੜਿਆ ਤੇ ਕਿਸਾਨ ਅੰਦੋਲਨ ਦੌਰਾਨ ਵੀ ਉੱਥੋਂ ਤਕੜੀ ਆਵਾਜ਼ ਉੱਠਦੀ ਰਹੀ ਹੈ। ਤੇ ਪਰ ਹੁਣ ਇਸ ਘਟਨਾ ਦੇ ਉੱਤੇ ਇੱਕ ਸਵਾਲ ਆਇਆ ਤੇ ਉਹ ਸਵਾਲ ਯੋਗੀ ਅਦਿੱਤਿਆਨਾਥ ਲਈ ਆ ਕਿ ਭਾਈ ਹੁਣ ਤੁਹਾਡੀ ਉਹ ਕਾਰਵਾਈ ਕਿੱਥੇ ਆ? ਸੋ ਇਸ ਲਈ ਉਹ ਕਹਿੰਦੇ ਕਿ ਹਫ਼ਤੇ ਦਾ ਅਲਟੀਮੇਟਮ ਹੈ, ਸਰਕਾਰ ਕਾਰਵਾਈ ਕਰੇ। ਇਹ ਸਭ ਦੇ ਦਰਮਿਆਨ ਜਾਂਦੇ ਜਾਂਦੇ ਇਹ ਵੀ ਖਬਰ ਗੌਰ ਮੰਗਦੀ ਹੈ ਜੀ ਕਿ ਬਹਿਬਲ ਕਲਾਂ ਗੋਲੀकांड ਮਾਮਲੇ ਦੀ ਸੁਣਵਾਈ ਹੁਣ ਫਰੀਦਕੋਟ ਤੋਂ ਬਦਲ ਕੇ ਚੰਡੀਗੜ੍ਹ ਕਰ ਦਿੱਤੀ ਗਈ ਹੈ। ਅਸਲ 'ਚ ਇਸ ਮਾਮਲੇ ਦੇ ਵਿੱਚ ਨਾਮਜ਼ਦ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੇ ਇੱਕ ਅਰਜ਼ੀ ਲਾਈ ਸੀ ਫਰੀਦਕੋਟ ਦੀ ਅਦਾਲਤ 'ਚ ਕਿ ਜੀ ਸੁਣਵਾਈ ਫਰੀਦਕੋਟ ਤੋਂ ਬਾਹਰ ਕੀਤੀ ਜਾਵੇ।
ਬਹਿਬਲ ਕਲਾਂ ਗੋਲੀਕਾਂਡ ਮਾਮਲੇ ਨੂੰ ਇਸ ਨੂੰ ਨਵੇਂ ਮੋੜ ਵਜੋਂ ਵੇਖਿਆ ਜਾ ਰਿਹਾ ਕਿ ਐਨ ਵੋਟਾਂ ਦੇ ਦੌਰਾਨ ਇਹ ਅਦਾਲਤੀ ਪ੍ਰਕਿਰਿਆ ਦਾ ਆਪਣਾ ਇੱਕ ਪ੍ਰਕਿਰਿਆ, ਉਹ ਆਪਣੇ ਹਿਸਾਬ ਨਾਲ ਚੱਲਦੀ ਹੈ, ਪਰ ਚੋਣਾਂ ਤੋਂ ਇੱਕ ਦਿਨ ਪਹਿਲਾਂ ਇਸ ਤਰ੍ਹਾਂ ਦਾ ਆਉਣਾ ਤੇ ਖਬਰ ਤਾਂ ਹੈਗੀ ਹੋਣਾ ਨਾ। ਸੋ ਇਸ ਲਈ ਕਹਿੰਦੇ ਕਿ ਉਹ ਸੁਣਵਾਈ ਨੂੰ ਹੁਣ ਉੱਥੋਂ ਫਰੀਦਕੋਟ ਦੀ ਅਦਾਲਤ ਦੇ ਵਿੱਚ ਇਸ ਐਪਲੀਕੇਸ਼ਨ ਨੂੰ, ਚਰਨਜੀਤ ਸ਼ਰਮਾ ਹੋਰਾਂ ਦੀ ਐਪਲੀਕੇਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਸੀ ਤੇ ਉਹਦੇ ਉੱਤੇ ਫਿਰ ਹੁਣ ਤਬਦੀਲੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਸੋ ਹੁਣ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਸੁਣਵਾਈ ਫਰੀਦਕੋਟ 'ਚ ਨਹੀਂ, ਚੰਡੀਗੜ੍ਹ 'ਚ ਹੋਏਗੀ। ਤੁਸੀਂ ਵੇਖਦੇ ਰਹੋ ਦਾ ਟੀਵੀ।